Satvir Kaur Canada ਦੇ ਵਿੱਚ ਜੇਲ੍ਹ ਸੁਪਰਡੈਂਟ ਬਣੀ ਹੈ। Brampton ਜੇਲ੍ਹ ਦੀ ਸੁਪਰਡੈਂਟ ਬਣੀ ਹੈ ਸਤਵੀਰ। ਨੌਂ ਸਤੰਬਰ ਨੂੰ ਉਸ ਦੇ ਵੱਲੋਂ ਆਪਣਾ ਅਹੁਦਾ ਸੰਭਾਲਿਆ ਜਾਵੇਗਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਗਈ ਸੀ ਸਤਵੀਰ ਕੌਰ। ਨਾਨਕਿਆਂ ਦਾਦਕਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਤਵੀਰ ਦੇ ਪਿਤਾ, ਜੋ ਕਿ ਪੰਜਾਬ ਪੁਲਿਸ ਦੀ ਜੇਲ੍ਹ ਵਿਭਾਗ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਨੇ, ਪਿਤਾ ਨੇ ਕਿਹਾ ਕਿ ਉਹਨਾਂ ਦੇ ਤਿੰਨ ਧੀਆਂ ਅਤੇ ਇੱਕ ਪੁੱਤ ਹੈ। ਤਿੰਨਾਂ ਧੀਆਂ ਦੇ ਜਨਮ ਤੇ ਵੀ ਉਹ ਖੁਸ਼ੀ ਦੇ ਵਿੱਚ ਬਰਫੀ ਵੰਡਦੇ ਰਹੇ ਨੇ। ਸਤਵੀਰ ਕੌਰ ਸੰਗਰੂਰ ਦੇ ਪਿੰਡ ਬਡਰੁੱਖਾਂ ਦੀ ਦੋਹਤੀ ਹੈ। ਨਾਨਕੇ ਆਪਣੀ ਦੋਹਤੀ ਦੀ ਪ੍ਰਾਪਤੀ ਤੇ ਬੇਹੱਦ ਮਾਣ ਮਹਿਸੂਸ ਕਰ ਰਹੇ ਨੇ।
ਸਤਵੀਰ ਕੌਰ ਉਹ ਜੇਲ੍ਹ ਡਿਪਾਰਟਮੈਂਟ ਡਿਪਾਰਟਮੈਂਟ ਕੈਨੇਡਾ ਦੇ ਵਿੱਚ ਉਹ ਬਤੌਰ ਸਟੂਡੈਂਟ ਭਰਤੀ ਹੋਈ ਹੈ, ਜਿਹਦਾ ਅੱਜ ਸਾਨੂੰ ਹੁਣੇ ਹੁਣੇ ਆ ਕੇ ਇੱਕ ਸਰਪ੍ਰਾਈਜ਼ ਸਾਡੀ ਭੈਣ ਨੇ ਅਤੇ ਸਾਡੇ ਜੀਜਾ ਜੀ ਹਰਬੰਸ ਸਿੰਘ ਨੇ ਦਿੱਤਾ। ਅਸੀਂ ਅਚਾਨਕ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਖੁਸ਼ੀ ਤੋਂ ਬਹੁਤ ਜ਼ਿਆਦਾ, ਇੰਨੀ ਕੁ ਖੁਸ਼ੀ ਆ ਵੀ ਅਸੀਂ ਬੋਲਣਾ ਵੀ ਸਾਡੇ ਤੋਂ ਛੇਤੀ ਬੋਲਿਆ ਨਹੀਂ ਜਾ ਰਿਹਾ, ਵੀ ਅਚਾਨਕ ਸਾਨੂੰ ਵੀ ਇਹ ਜਿਹੜਾ ਹੈਗਾ ਸਰਪ੍ਰਾਈਜ਼ ਹੈ ਇਹਨਾਂ ਨੇ ਹੁਣੀ ਹੁਣੀ ਦਿੱਤਾ। ਇਹ ਤੋਂ ਪਹਿਲਾਂ ਸਾਨੂੰ ਇਹ ਵੀ ਨਹੀਂ ਸੀ ਪਤਾ ਵੀ ਉਹਨੇ ਅਪਲਾਈ ਕਰਿਆ ਜਾਂ ਟ੍ਰੇਨਿੰਗ ਕਰੀ। ਐਟ ਏ ਟਾਈਮ ਸਰਪ੍ਰਾਈਜ਼ ਆ ਜਿਹੜਾ ਸਾਨੂੰ ਹੁਣੀ ਹੁਣੀ ਦਿੱਤਾ ਇਹਨਾਂ ਨੇ।
ਜੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੀ ਬੇਟੀ ਨੇ ਨਾਂ ਰੋਸ਼ਨ ਕਰਿਆ ਸਾਰੇ ਪੰਜਾਬ ਦਾ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਜਿੰਨਾ ਹੋ ਸਕੇ, ਬੇਟੀਆਂ ਦੀ ਦਿਮਾਗੀ ਤੌਰ ਤੇ ਉਹਨਾਂ ਦੀ ਇੰਨੀ ਸਟਰੋਂਗ ਕਰੋ ਉਹਨਾਂ ਨੂੰ ਕਿ ਦੁਨੀਆ ਵਿੱਚ ਆਪਦਾ ਨਾਂ ਰੋਸ਼ਨ ਕਰਨ।
ਰੁਖ ਕਰਾਂਗੇ ਅਗਲੀ ਖਬਰ ਦਾ। ਮਸ਼ਹੂਰ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ ਦੀ ਬਾਇਓਪਿਕ ਬਣੇਗੀ। ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਤੇ ਰਵੀ ਭਗਚੰਡਕਾ ਫਿਲਮ ਨੂੰ ਪ੍ਰੋਡਿਊਸ ਕਰਨਗੇ। ਫਿਲਮ ਦੀ ਕਾਸਟਿੰਗ ਨੂੰ ਲੈ ਕੇ ਅਜੇ ਕੋਈ ਵੀ ਐਲਾਨ ਨਹੀਂ ਹੋਇਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਕੈਂਸਰ ਦੇ ਬਾਵਜੂਦ ਵਰਲਡ ਕੱਪ ਯੁਵਰਾਜ ਸਿੰਘ ਦੇ ਵੱਲੋਂ ਖੇਡਿਆ ਗਿਆ। ਦੋ ਹਜ਼ਾਰ ਗਿਆਰਾਂ ਵਰਲਡ ਕੱਪ ਦੇ ਵਿੱਚ ਪਲੇਅਰ ਆਫ the tournament ਬਣੇ ਸਨ। ਇਸ ਤੋਂ ਪਹਿਲਾਂ ਮਹਿੰਦਰ ਸਿੰਘ ਧੋਨੀ ਤੇ ਵੀ ਬਾਇਓਪਿਕ ਬਣ ਚੁੱਕੀ ਹੈ। ਮਹਿੰਦਰ ਸਿੰਘ ਧੋਨੀ ਦੀ ਬਾਇਓਪਿਕ ਦੇ ਵਿੱਚ ਸੁਸ਼ਾਂਤ ਸਿੰਘ ਰਾਜਪੂਤ ਨੇ ਧੋਨੀ ਦਾ ਕਿਰਦਾਰ ਨਿਭਾਇਆ ਸੀ। ਅਜਿਹੇ ਦੇ ਵਿੱਚ ਯੁਵਰਾਜ ਦੀ ਬਾਇਓਪਿਕ ਦੇ ਲਈ ਐਕਟਰ ਸਿਧਾਂਤ ਚਤੁਰਵੇਦੀ ਤੇ ਰਣਬੀਰ ਕਪੂਰ ਦਾ ਨਾਂ ਚਰਚਾ ਦੇ ਵਿੱਚ ਹੈ। ਹਾਲਾਂਕਿ ਇਸ ਨੂੰ ਲੈ ਕੇ ਰਸਮੀ ਤੌਰ ਤੇ ਐਲਾਨ ਨਹੀਂ ਕੀਤਾ ਗਿਆ। ਖੈਰ, ਵੇਖਣਾ ਹੋਵੇਗਾ ਕਿ ਕਿਹੜੀ ਕਾਸਟਿੰਗ ਇਸ ਫਿਲਮ ਦੇ ਲਈ ਜਿਹੜੀ ਕਿ ਰੱਖੀ ਜਾਂਦੀ ਹੈ। ਮਸ਼ਹੂਰ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ ਦੀ ਦਰਅਸਲ ਬਾਇਓਪਿਕ ਜਿਹੜੀ ਕਿ ਬਣਨ ਜਾ ਰਹੀ ਹੈ। ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਤੇ ਰਵੀ ਭਗਚੰਡਕਾ ਇਸ ਫਿਲਮ ਨੂੰ ਪ੍ਰੋਡਿਊਸ ਕਰਨਗੇ।
ਹੁਣ ਸਿੰਗਲ ਪੇਰੈਂਟ ਵੀ ਗੋਦ ਲੈ ਸਕਣਗੇ ਬੱਚਾ। ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਦੇ ਵੱਲੋਂ ਇਸ ਨੂੰ ਲੈ ਕੇ ਮਨਜ਼ੂਰੀ ਦੇ ਦਿੱਤੀ ਗਈ ਹੈ। ਦੋ ਸਾਲ ਬੱਚੇ ਦੀ ਸਾਂਭ ਸੰਭਾਲ ਤੋਂ ਬਾਅਦ ਗੋਦ ਲੈਣ ਦੀ ਪਰਮਿਸ਼ਨ ਮਿਲੇਗੀ। ਪਹਿਲਾਂ ਸਿਰਫ ਵਿਆਹੇ ਜੋੜਿਆਂ ਨੂੰ ਹੀ ਬੱਚਾ ਗੋਦ ਲੈਣ ਦੀ ਦਰਅਸਲ ਪਰਮਿਸ਼ਨ ਸੀ। ਅਣਵਿਆਹੇ, ਵਿਧਵਾ, ਤਲਾਕਸ਼ੁਦਾ ਵੀ ਗੋਦ ਲੈ ਸਕਣਗੇ ਬੱਚਾ। ਵਿਭਾਗ ਨੇ ਕੁਝ ਸ਼ਰਤਾਂ ਦੇ ਨਾਲ ਦਰਅਸਲ ਇਸ ਨੂੰ ਲੈ ਕੇ ਮਨਜ਼ੂਰੀ ਦਿੱਤੀ ਹੈ। ਗੋਦ ਲੈਣ ਵਾਲੇ ਦੀ ਉਮਰ ਪੱਚੀ ਤੋਂ ਸੱਠ ਸਾਲ ਹੋਣੀ ਚਾਹੀਦੀ ਹੈ। ਜਿਸ ਬੱਚੇ ਨੂੰ ਗੋਦ ਲੈਣਾ ਹੈ ਉਸ ਦੀ ਉਮਰ ਛੇ ਸਾਲ ਤੋਂ ਜ਼ਿਆਦਾ ਹੋਵੇ। ਮਹਿਲਾ ਕਿਸੇ ਵੀ ਲਿੰਗ ਦੇ ਬੱਚੇ ਨੂੰ ਗੋਦ ਲੈ ਸਕਦੀ ਹੈ। ਪੁਰਸ਼ ਨੂੰ ਸਿਰਫ ਮੁੰਡੇ ਨੂੰ ਗੋਦ ਲੈਣ ਦੀ ਪਰਮਿਸ਼ਨ ਹੈ। ਬੱਚੇ ਕਿਸੇ ਚਾਈਲਡ ਕੇਅਰ ਸੰਸਥਾ ਦੇ ਕੋਲ ਹੋਵੇ ਜਾਂ ਬੱਚੇ ਦੇ ਮਾਪੇ ਉਸ ਨੂੰ ਪਾਲਣ ਜਾਂ ਰੱਖਣ ਦੇ ਅਯੋਗ ਨਾ ਹੋਣ, ਸਪੈਸ਼ਲ ਬੱਚਿਆਂ ਨੂੰ ਵੀ ਗੋਦ ਲੈਣ ਦੀ ਆਗਿਆ ਹੋਵੇਗੀ। ਜੇਕਰ ਵਿਆਹੇ ਜੋੜੇ ਬੱਚੇ ਨੂੰ ਗੋਦ ਲੈਣਾ ਚਾਹੁੰਦੇ ਨੇ ਤਾਂ ਉਹਨਾਂ ਦੇ ਵਿਆਹ ਨੂੰ ਘੱਟੋ ਘੱਟ ਦੋ ਸਾਲ ਹੋਣੇ ਜ਼ਰੂਰੀ ਨੇ।